ਕੀ ਨਾਮ ਆ ਜੀ?
ਅਮਰਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਰੁਲਦੂ ਸਿੰਘ ਵਾਲਾ।
ਕੀ ਕਹਿਣਾ ਚਾਹੋਗੇ ਕਿ ਪੰਜਾਬ ਸਰਕਾਰ ਜਿੱਥੇ ਦਾਅਵੇ ਕਰ ਰਹੀ ਆ ਵੀ ਹਰ ਕਿਸਾਨ ਦੇ ਖੇਤ 'ਚ ਪਾਣੀ ਲੱਗ ਰਿਹਾ, ਕੀ ਤੁਹਾਡੇ ਖੇਤਾਂ ਵਿੱਚ ਪਾਣੀ ਆ ਰਿਹਾ?
ਨਹੀਂ, ਦੇਖੋ ਜੀ, ਤੁਹਾਡੇ ਸਾਹਮਣੇ ਹੈ ਇਹ ਜਿਹੜਾ ਇਹ ਏਰੀਆ ਹੈ, ਇਹਦੇ ਵਿੱਚ ਤਕਰੀਬਨ ਸਾਨੂੰ 1.5 ਸਾਲ ਦਾ ਸਰਵੇ ਹੋਇਆ ਹੈ ਵਿਭਾਗ ਦਾ। ਸਾਡੇ ਖੇਤਾਂ ਦੇ ਵਿੱਚੋਂ, ਸਾਡੀਆਂ ਜ਼ਮੀਨਾਂ ਚੋਂ ਇਹ ਜਿਹੜੀ ਨਹਿਰ ਜਾ ਰਹੀ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਬਿਲਕੁਲ ਨਾਲ ਹੈ, ਇਹ ਸਾਡੀਆਂ ਜ਼ਮੀਨਾਂ ਚੋਂ ਜ਼ਮੀਨ ਕੱਟ ਕੇ ਨਹਿਰ ਬਣੀ ਹੋਈ ਹੈ। ਤੇ ਇਹ ਸਰਵੇ ਹੋਏ ਨੂੰ 1.5 ਸਾਲ ਹੋ ਗਿਆ, ਅਜੇ ਤੱਕ ਇੱਥੇ ਨਾ ਕੋਈ ਪਾਈਪਲਾਈਨ ਪਈ ਹੈ, ਨਾ ਕੋਈ ਪਾਣੀ ਆਇਆ, ਕੁਝ ਨਹੀਂ ਆਇਆ ਅਜੇ ਤੱਕ।
ਕੋਈ ਮਹਿਕਮੇ ਦਾ ਕਰਮਚਾਰੀ ਜਾਂ ਕੋਈ ਹੋਰ ਵਿਭਾਗੀ ਅਧਿਕਾਰੀ ਨਾਲ ਕਦੇ ਮਿਲੇ ਹੋ ਜੀ ਤੁਸੀਂ?
ਬਹੁਤ ਵਾਰ ਮਿਲੇ ਆ ਜੀ, ਮੀਟਿੰਗਾਂ ਹੋਈਆਂ ਨੇ, ਇੱਥੇ ਆ ਕੇ ਤੇ ਮਿਲੇ ਆ, ਤਾਂ ਹੀ ਤਾਂ ਸਰਵੇ ਹੋਇਆ। ਸਾਡੇ ਲਵੇ ਇਹਨਾਂ ਦਾ ਮੈਂ ਤੁਹਾਨੂੰ ਨਕਸ਼ਾ ਦਿਖਾ ਦੂੰਗਾ, ਜਿਹਦੇ ਵਿੱਚ ਇਹਨਾਂ ਨੇ ਮਾਰਕ ਕੀਤਾ ਹੋਇਆ ਏਰੀਆ ਵੀ ਇੱਥੇ ਤੱਕ ਅਸੀਂ ਪਾਈਪਲਾਈਨ ਪਾਉਣੀ ਆ, ਤੇ 1.5 ਸਾਲ ਦੇ ਕਰੀਬ ਹੋ ਗਿਆ, ਅੱਜ ਤੱਕ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਕਿਤੇ ਕਾਗਜ਼ਾਂ 'ਚ ਤਾਂ ਨਹੀਂ ਪਾਈਪਲਾਈਨ ਪਈ ਹੋਈ?
ਇਹ ਕੁਝ ਕਹਿ ਨਹੀਂ ਸਕਦੇ ਜੀ, ਇਹ ਤਾਂ ਦੇਖਣਾ ਪਊਗਾ ਰਿਕਾਰਡ ਵੀ ਕਾਗਜ਼ਾਂ ਦੇ ਵਿੱਚ ਪਈ ਹੋਈ ਹੈ ਤੇ ਇੱਥੇ ਨਹੀਂ ਪਈ, ਇਹਨਾਂ ਨੇ ਨਹੀਂ ਕੁਝ ਕੀਤਾ।
ਕੀ ਨਾਮ ਹੈ ਜੀ ਆਪਣਾ?
ਕੁਲਦੀਪ ਸਿੰਘ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਮੇਰਾ ਬੱਬਰਪੁਰ ਹੈ ਜੀ।
ਕੀ ਕਹਿਣਾ ਚਾਹੋਗੇ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ 2.5 ਸਾਲ ਹੋ ਗਏ, ਉਹ ਕਹਿੰਦੇ ਨਹਿਰੀ ਪਾਣੀ ਅਸੀਂ ਲੋਕਾਂ ਨੂੰ, ਹਰ ਜ਼ਿਮੀਂਦਾਰ ਨੂੰ ਦੇਵਾਂਗੇ, ਕੀ ਤੁਹਾਡੇ ਇਸ ਏਰੀਏ ਦੇ ਵਿੱਚ ਪਾਣੀ ਆਇਆ?
ਜਿਹੜੀ ਆਮ ਆਦਮੀ ਦੀ ਸਰਕਾਰ ਹੈ ਜੀ, ਇਹ ਹਵਾ 'ਚ ਗੱਲਾਂ ਕਰਦੀ ਹੈ। ਸਾਨੂੰ 15 ਮਹੀਨੇ ਹੋ ਗਏ ਅਪਲਾਈ ਕੀਤੇ ਨੂੰ, ਆਹ ਕੋਲ ਦੀ ਨਹਿਰ ਜਾਂਦੀ ਹੈ, ਇਹਨਾਂ ਨੇ ਅਜੇ ਤੱਕ ਇੱਥੇ ਕੋਈ ਕਾਰਵਾਈ ਨਹੀਂ ਕੀਤੀ। ਜਿੱਥੇ ਸਾਡੇ ਅਪਲਾਈ ਕਰਨ ਤੋਂ ਬਾਅਦ ਜਿੱਥੇ ਮਸਲਾ ਖੜਾ ਸੀ, ਉੱਥੇ ਹੀ ਖੜਾ ਹੈ ਜੀ ਅਜੇ। ਬਲਕਿ ਸਾਨੂੰ ਕਿਸਾਨਾਂ ਨੂੰ ਪਾਣੀ ਦੇਣ ਦੀ ਬਜਾਏ, ਆਹ ਤੁਹਾਡੇ ਸਾਹਮਣੇ KRBL factory ਹੈ, ਇਹਨੂੰ ਸਪੈਸ਼ਲ ਪਾਣੀ ਦੀ ਲਾਈਨ ਇਹਨਾਂ ਨੇ ਬਾਕਾਇਦਾ ਨਹਿਰੀ ਪਾਣੀ ਉਪਲਬਧ ਕਰਾਇਆ ਫੈਕਟਰੀ ਨੂੰ, ਤੇ ਕਿਸਾਨਾਂ ਨੂੰ ਪਾਣੀ ਨਹੀਂ ਜੀ। ਉਲਟਾ ਇਹ ਸਾਡੇ ਏਰੀਏ ਦਾ ਪਾਣੀ ਖਰਾਬ ਕਰਦੇ ਨੇ, ਧਰਤੀ ਵਾਲਾ ਖਰਾਬ ਪਾਣੀ ਪਾ ਕੇ ਧਰਤੀ ਦੇ ਵਿੱਚ। ਭਗਵੰਤ ਮਾਨ ਸਾਹਿਬ ਜਦ ਇੱਥੇ ਐਮਪੀ ਸੀਗੇ, ਅਸੀਂ ਉਸ ਮੋਟਰ ਤੇ ਲੈ ਕੇ ਗਏ ਆ ਬਾਕਾਇਦਾ ਇਹਨਾਂ ਨੂੰ। ਇਹਨਾਂ ਨੇ ਸਾਨੂੰ ਕਿਹਾ ਵੀ ਆਜੋ ਐਨਜੀਟੀ ਨੂੰ ਮਿਲਾਂਗੇ, ਪਰ ਸਾਡਾ ਮੁੜ ਕੇ ਫੋਨ ਚੱਕਣਾ ਵੀ ਮੁਨਾਸਬ ਨਹੀਂ ਸਮਝਿਆ ਇਹਨਾਂ ਨੇ। ਇਹ ਤਾਂ ਐਵੇਂ ਗੱਲਾਂ ਕਰਦੇ ਨੇ ਜੀ, ਇਹ ਧਰਤੀ ਤੇ ਕੰਮ ਕੋਈ ਨਹੀਂ ਕਰਦੇ।
ਹੁਣ ਕਿਸੇ ਅਧਿਕਾਰੀ ਨਾਲ ਤੁਹਾਡੀ ਕੋਈ ਗੱਲਬਾਤ ਹੁੰਦੀ ਰਹਿੰਦੀ ਹੋਵੇ?
ਗੱਲਬਾਤ ਤਾਂ ਜੀ ਅਸੀਂ ਪਹਿਲਾਂ ਮਿਲੇ ਆ, ਉਹਨਾਂ ਨੇ ਸਰਵੇ ਕਹਿੰਦੇ ਵੀ ਤੁਹਾਡਾ ਸਰਵੇ ਹੋ ਗਿਆ, ਪਰ ਇੱਥੇ ਜ਼ਮੀਨ ਤੇ ਕੁਝ ਨਹੀਂ ਹੈਗਾ ਜੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਅਸੀਂ ਕਰਦੇ ਵੀ ਸਾਡੇ ਖੇਤਾਂ 'ਚੋਂ ਨਹਿਰ ਜਾਂਦੀ ਆ, ਸਾਨੂੰ ਪਹਿਲ ਦੇ ਆਧਾਰ ਤੇ ਪਾਣੀ ਮਿਲਣਾ ਚਾਹੀਦਾ।
ਨਹਿਰ ਤਾਂ ਬਿਲਕੁਲ ਨਾਲ ਹੈ ਜੀ।
ਇਹ ਤੁਸੀਂ ਦੇਖ ਲਓ ਜੀ, 2 ਕਿੱਲਿਆਂ ਦੀ ਵਾਹੀ ਤੇ ਨਹਿਰ ਹੈ, ਸਾਨੂੰ ਪਾਣੀ ਨਹੀਂ ਮਿਲਦਾ। ਇਹ ਸਰਕਾਰ ਕਹੀ ਜਾਂਦੀ ਅਸੀਂ ਇਕੱਲੇ ਇਕੱਲੇ ਖੇਤ ਨੂੰ ਪਾਣੀ ਦੇਣਾ। ਇਹ ਐਵੇਂ ਗੱਲਾਂ ਨੇ ਜੀ ਇਹਨਾਂ ਦੀਆਂ, ਧਰਤੀ ਤੇ ਕੰਮ ਨਹੀਂ ਕਰ ਰਹੇ ਕੁਛ।